ਸਰਕਾਰੀ ਪ੍ਰਾਇਮਰੀ ਸਕੂਲ ਬਲੇਰਖਾਨਪੁਰ ਵਿਖੇ NRI Parvinder Singh Virdi ਵੱਲੋਂ ਕੋਟੀਆਂ ਵੰਡੀਆਂ ਗਈਆਂ। ਸੁਖਵਿੰਦਰ ਸਿੰਘ ਚੋਲੀਆ ਅਤੇ ਜੋਗਿੰਦਰ ਸਿੰਘ ਚੋਲੀਆ ਵੱਲੋਂ ਸਵ ਭਜਨ ਸਿੰਘ ਚੋਲੀਆ ਅਤੇ ਪਰਮਜੀਤ ਸਿੰਘ ਚੋਲੀਆ ਦੀ ਯਾਦ ਵਿੱਚ ਫਰਿੱਜ ਸਕੂਲ ਨੂੰ ਦਿੱਤੀ। ਇਸੇ ਦੌਰਾਨ ਕਰਵਾਏ ਸਾਦੇ ਸਮਾਗਮ 'ਚ ਗੁਰਦੁਆਰਾ ਟਾਹਲੀ ਸਾਹਿਬ ਤੋਂ ਸੇਵਾਦਾਰ ਗਿਆਨੀ ਹੀਰਾ ਸਿੰਘ ਸ਼ਾਮਿਲ ਹੋਏ ਅਤੇ ਉਹਨਾਂ ਕਿਹਾ ਕਿ ਪ੍ਰਵਾਸੀ ਭਾਰਤੀ ਹਮੇਸ਼ਾ ਹਰ ਤਰ੍ਹਾਂ ਦੀਆਂ ਸੇਵਾਵਾਂ ਲਈ ਤਤਪਰ ਰਹਿੰਦੇ ਹਨ। ਸਮਾਗਮ 'ਚ ਹੋਰਨਾਂ ਤੋਂ ਇਲਾਵਾ CHC Neeru ਬਾਲਾ, ਅਧਿਆਪਕਾ ਬਲਵਿੰਦਰ ਕੌਰ, ਰੇਖਾ ਰਾਣੀ, ਮਨਦੀਪ ਸਿੰਘ, ਆਂਗਣਵਾੜੀ ਟੀਚਰ ਸੁਖਵਿੰਦਰ ਕੌਰ, ਕੁਲਵਿੰਦਰ ਕੌਰ, ਨਵਜੀਤ ਕੌਰ, ਮੈਂਬਰ ਪੰਚਾਇਤ ਜਸਵੀਰ ਸਿੰਘ ਟੌਹਰ, ਨੰਬਰਦਾਰ ਗੁਰਚਰਨ ਬਲੇਰ, ਪੰਡਿਤ ਦੇਵਰਾਜ, ਸਰਪੰਚ ਰਣਜੀਤ ਕੌਰ, ਪੰਚ ਬਲਵਿੰਦਰ ਕੌਰ, ਸਤਵਿੰਦਰ ਸਿੰਘ ਵਿਰਦੀ, ਬਲਵੰਤ ਸਿੰਘ, ਭਜਨ ਸਿੰਘ, ਸਾਬਕਾ DSP Sukhjinder ਸ਼ਬਾਬ, ਰਣਜੀਤ ਸਿੰਘ ਆਦਿ ਹਾਜ਼ਰ ਸਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਨਗਰ ਦੀ ਜਾਨੀ ਮਾਨੀ ਸ਼ਖਸੀਅਤ ਸਵਰਗਵਾਸੀ ਸਰਦਾਰ ਬਚਨ ਸਿੰਘ ਜੀ ਵਿਰਦੀ, ਜਿਨ੍ਹਾਂ ਦੇ ਸੁਪੁੱਤਰ ਸਰਦਾਰ ਪਰਵਿੰਦਰ ਸਿੰਘ ਜੀ ਵਿਰਦੀ, ਕੈਨੇਡਾ ਨਿਵਾਸੀ, ਉਹਨਾਂ ਵੱਲੋਂ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਨੂੰ ਸਫਲਾ ਕਰਦੇ ਹੋਏ ਸਰਕਾਰੀ ਐਲੀਮੈਂਟਰੀ ਸਕੂਲ ਬਲੇਰ ਖਾਨਪੁਰ ਦੇ ਸਾਰੇ ਬੱਚਿਆਂ ਲਈ ਔਰ ਆਂਗਣਵਾੜੀ ਦੇ ਬੱਚਿਆਂ ਦੇ ਲਈ ਗਰਮ ਕੋਟੀਆਂ ਡੋਨੇਟ ਕੀਤੀਆਂ ਗਈਆਂ ਆ। ਅਸੀਂ ਗ੍ਰਾਮ ਪੰਚਾਇਤ ਦੀ ਤਰਫੋਂ, ਸਮੂਹ ਨਗਰ ਨਿਵਾਸੀਆਂ ਦੀ ਤਰਫੋਂ, ਗੁਰਦੁਆਰਾ ਬਾਬਾ ਲੱਖੋਂ ਕਮੇਟੀ ਦੀ ਤਰਫੋਂ ਔਰ ਸੰਤ ਮਹਾਂਪੁਰਸ਼ ਸੰਤ ਬਾਬਾ ਲੀਡਰ ਸਿੰਘ ਜੀ, ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਸਾਰੇ ਕਾਰਜ ਸਮਾਜਿਕ ਔਰ ਧਾਰਮਿਕ ਸੇਵਾਵਾਂ ਦੇ ਚੱਲ ਰਹੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਜੀਓ ਆਇਆਂ ਆਖਦੇ ਹਾਂ ਤੇ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜੀ, ਇਹ ਜੋ ਸ਼ਖਸ ਜਿਨ੍ਹਾਂ ਨੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਨੂੰ ਸਫਲਾ ਕਰਨ ਲਈ ਐਡਾ ਵੱਡਾ ਉਪਰਾਲਾ ਕੀਤਾ ਹੈ, ਉਹਨਾਂ ਦੇ ਕਾਰੋਬਾਰ ਦੇ ਵਿੱਚ ਵਾਧਾ ਕਰਕੇ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਅੱਛੀ ਸਿਹਤ, ਤੰਦਰੁਸਤੀ ਔਰ ਦੀਰਘ ਆਯੂ ਦੀ ਬਖਸ਼ਿਸ਼ ਕਰਨੀ ਹੈ ਸੱਚੇ ਪਾਤਸ਼ਾਹ ਜੀ। ਇੰਨਾ ਕੁਝ ਕਹਿੰਦੇ ਹੋਏ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਹੜੇ ਮੇਰੇ NRI ਵੀਰ ਹੈ ਨਾ, ਉਹਨਾਂ ਨੇ ਮੇਰੇ ਸਕੂਲ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਯੂਨੀਫਾਰਮ ਦਿੱਤੀ ਹੈ। ਇੱਕ ਦੇਖੋ, ਸਾਨੂੰ ਫਰਿੱਜ ਵੀ ਦਿੱਤੀ ਉਹਨਾਂ ਨੇ, ਤੇ ਮੈਂ ਇੱਥੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਹੜੇ ਗਰੀਬ ਬੱਚੇ ਆ, ਦੇਖੋ ਸਰਦੀਆਂ ਦੇ ਵਿੱਚ ਠੰਡ ਦਾ ਕਰਕੇ ਸਰਕਾਰ ਵੱਲੋਂ ਵੀ ਯੂਨੀਫਾਰਮ ਮਿਲੀ ਹੈ, ਪਰ ਫਿਰ ਵੀ ਇਹ ਦੋ ਦੋ ਜਿਹੜਾ ਉਪਰਾਲਾ ਕੀਤਾ ਇਹਨਾਂ ਨੇ, ਇਹ ਬਹੁਤ ਵਧੀਆ ਵਾ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੀ ਹਾਂ। ਧੰਨਵਾਦ ਜੀ।